ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਕਿ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਠੀਕ ਠਾਕ ਹੋਵੋਗੇ। ਸੋ ਆਓ ਅਸੀਂ ਅੱਜ ਪੰਜਾਬ ਦੇ ਹਾਲਾਤਾਂ ਦੇ ਬਾਰੇ ਕੁਝ ਗੱਲ ਕਰੀਏ, ਕੁਝ ਚਾਨਣਾ ਪਾਈਏ ਕਿ ਅੱਜ ਪੰਜਾਬ ਦੇ ਕੀ ਹਾਲਾਤ, ਮੌਜੂਦਾ ਹਾਲਾਤ ਕੀ ਚੱਲ ਰਹੇ ਨੇ। ਕਦੇ ਲਹਿੰਦਾ ਪੰਜਾਬ, ਕਦੇ ਚੜ੍ਹਦਾ ਪੰਜਾਬ, ਕਦੇ ਡੁੱਬਦਾ ਪੰਜਾਬ। ਮਤਲਬ ਪੰਜਾਬ ਦੇ ਕਈ ਅਹਿਮ ਰੋਲ ਨੇ, ਕਈ ਕਰੈਕਟਰ ਨੇ ਜੋ ਮੈਨੂੰ ਲੱਗਦਾ ਹੁੰਦਾ। ਕਦੇ ਕਹਿੰਦੇ ਨੇ ਚੜ੍ਹਦਾ ਪੰਜਾਬ ਹੈ, ਇੱਕ ਲਹਿੰਦਾ ਪੰਜਾਬ ਹੈ, ਹੈ ਨਾ? ਕਦੇ ਡੁੱਬਦਾ ਪੰਜਾਬ ਹੈ ਅਤੇ ਕਦੇ ਤਰਦਾ ਪੰਜਾਬ ਹੈ। ਪਰ ਪੰਜਾਬ ਜੈਕਾਰੇ ਲਾ ਕੇ ਲੰਘਦਾ ਪੰਜਾਬ ਹੈ। ਪੰਜਾਬ ਦੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਇਹ ਉਹ ਪੰਜਾਬ ਹੈ ਜਿੱਥੇ ਬਾਰਿਸ਼ਾਂ ਆਉਣ ਦੇ ਬਾਵਜੂਦ ਵੀ, ਹੜ੍ਹ ਆਉਣ ਦੇ ਬਾਵਜੂਦ ਵੀ, ਦਰਿਆ, ਨਦੀਆਂ, ਨਹਿਰਾਂ ਉਛਲਣ ਦੇ ਬਾਵਜੂਦ ਵੀ ਟਰਾਲੀਆਂ ਦੇ ਵਿੱਚ, ਵੈਨਾਂ ਦੇ ਵਿੱਚ ਲੰਗਰ ਲੈ ਕੇ ਜਾਣਾ, ਪਾਣੀ ਦੇ ਵਿੱਚ ਦੀ ਟਰਾਲੀਆਂ ਭਰ ਕੇ ਲੰਗਰ ਦੀਆਂ, ਹੋਰ ਜਿਹੜੀਆਂ ਰੋਜ਼ਾਨਾ ਦੀਆਂ ਲੋੜੀਂਦੀਆਂ ਵਸਤੂਆਂ ਨੇ, ਉਹ ਲੋੜਵੰਦਾਂ ਤੱਕ ਪਹੁੰਚਾਉਣੀਆਂ, ਹੜ੍ਹ ਪੀੜਤਾਂ ਤੱਕ ਪਹੁੰਚਾਉਣੀਆਂ। ਇਹ ਪੰਜਾਬ ਦਾ ਸਿਸਟਮ ਚੱਲੀ ਜਾਂਦਾ। ਫਿਰੋਜ਼ਪੁਰ, ਪਠਾਨਕੋਟ, ਹੋਰ ਕਈ ਸ਼ਹਿਰਾਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਕਿੰਨੇ ਲੋਕ ਡੁੱਬ ਗਏ ਆ। ਅਤੇ ਅੱਜ ਵੀ ਲੰਗਰ ਚੱਲਦੇ ਆ ਹੜ੍ਹ ਪੀੜਤਾਂ ਤੱਕ, ਚੱਲਦੇ ਆ ਹੜ੍ਹ ਪੀੜਤਾਂ ਤੱਕ ਲੰਗਰ, ਆਟਾ, ਦਾਲ, ਉਹਨਾਂ ਦੀਆਂ ਹੋਰ ਲੋੜੀਂਦਾ ਦਵਾਈਆਂ, ਵਸਤੂਆਂ, ਹੋਰ ਸਭ ਕੁਛ ਪਹੁੰਚਾਉਣ ਵਾਲੇ ਵੀ ਪੰਜਾਬੀ ਹੋਏ ਨੇ। ਪੰਜਾਬੀ ਹੋਏ ਨੇ। ਤੁਹਾਡਾ ਕਿਹੜਾ ਇਲਾਕਾ ਦੋਸਤੋ? ਦੱਸੋ ਕਿ ਤੁਸੀਂ ਕਿਹੜੇ ਇਲਾਕੇ 'ਚ ਬੈਠੇ ਹੋ, ਤੁਹਾਡੇ ਪਾਸੇ ਬਾਰਿਸ਼ ਕਿਵੇਂ ਹੈ, ਕਿਵੇਂ ਮਾਹੌਲ ਕਿਵੇਂ ਹੈ, ਤੁਹਾਡੇ ਵਾਲੇ ਪਾਸੇ ਬਾਰਿਸ਼ ਕਿੰਨੀ ਕੁ ਹੈ, ਕਿਹੜੇ ਇਲਾਕੇ ਤੋਂ ਆ ਤੁਸੀਂ? ਕਮੈਂਟ ਦੇ ਵਿੱਚ ਜ਼ਰੂਰ ਦੱਸੋ ਕਿਹੜਾ ਪਿੰਡ ਸ਼ਹਿਰ ਆ ਤੁਹਾਡਾ ਅਤੇ ਬਾਰਿਸ਼ ਕਿੰਨੀ ਕੁ ਹੈ ਤੁਹਾਡੇ ਵਾਲੇ ਪਾਸੇ।
ਦੋ ਜਣੇ ਮੈਨੂੰ ਲੱਗਦਾ ਵੀ ਜੁੜੇ ਨੇ ਆਪਣੇ ਨਾਲ। ਕਿਹੜੇ ਏਰੀਏ ਤੋਂ ਜੁੜੇ ਆ ਜੀ ਤੁਸੀਂ? ਕਿਹੜਾ ਏਰੀਆ ਤੁਹਾਡਾ? ਕਿਹੜਾ ਸ਼ਹਿਰ ਆ, ਕਿਹੜਾ ਪਿੰਡ ਆ? ਬਾਰਿਸ਼ ਦਾ ਕੀ ਮਾਹੌਲ ਆ ਤੁਹਾਡੇ ਵਾਲੇ ਪਾਸੇ? ਜਲਦੀ ਜਲਦੀ ਕਮੈਂਟ ਕਰਕੇ ਦੱਸੋ ਵੀ ਤੁਸੀਂ ਕਿਹੜੇ ਏਰੀਏ ਤੋਂ, ਤੁਹਾਡੇ ਪਾਸੇ ਕਿੰਨੀ ਕੁ ਬਾਰਿਸ਼ ਆ। ਦੇਖੋ, ਅੱਜ ਪੰਜਾਬ ਦੇ ਕਈ ਇਲਾਕੇ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਵਿੱਚ ਹੜ੍ਹ ਆ ਚੁੱਕੇ ਨੇ, ਪਾਣੀ ਦਰਿਆਵਾਂ ਦਾ, ਨਹਿਰਾਂ ਦਾ ਉਛਲ ਉਛਲ ਕੇ ਜਿਹੜਾ ਬਾਹਰ ਆ ਰਿਹਾ, ਤਾਂ ਉਹਨੇ ਪੀੜਤ ਕਰਤੇ ਅੱਜ ਸਾਡੇ ਪੰਜਾਬੀ ਵੀਰ, ਪੱਗਾਂ ਵਾਲੇ, ਦਸਤਾਰਾਂ ਵਾਲੇ ਪੰਜਾਬੀ ਵੀਰ, ਸੰਸਥਾਵਾਂ ਜਿਹੜੀਆਂ ਪਿੰਡਾਂ ਦੇ ਵਿੱਚ ਉਹਨਾਂ ਹੜ੍ਹ ਪੀੜਤਾਂ ਤੱਕ ਲੰਗਰ ਲੈ ਕੇ, ਜ਼ਰੂਰੀ ਵਸਤੂਆਂ, ਰਸਦ ਲੈ ਕੇ, ਕੋਈ ਦਵਾਈ ਬੂਟੀ ਜਾਂ ਜ਼ਰੂਰੀ ਜ਼ਰੂਰੀ ਜਿਹੜੀਆਂ ਵਸਤੂਆਂ ਨੇ ਉਹ ਲੈ ਕੇ ਅੱਜ ਪਿੰਡਾਂ ਤੱਕ ਪਹੁੰਚੀ ਹੈ। ਤਾਂ ਉਹਨਾਂ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ, ਉਹ ਸਤਿਕਾਰਯੋਗ ਹੀ ਨੇ ਜਿਹੜੇ ਹੜ੍ਹ ਪੀੜਤਾਂ ਤੱਕ ਪਹੁੰਚਦੇ ਨੇ ਇੰਨੇ ਵੱਡੇ ਰਿਸਕ 'ਤੇ, ਮਤਲਬ ਉਹਨਾਂ ਤੱਕ ਦਵਾਈ ਬੂਟੀਆਂ, ਲੰਗਰ ਪ੍ਰਸ਼ਾਦਾ, ਰੋਟੀਆਂ, ਦਾਲ ਫੁਲਕੇ, ਆਟੇ ਦੀਆਂ ਥੈਲੀਆਂ, ਸਭ ਕੁਛ ਲੈ ਕੇ ਉਹਨਾਂ ਤੱਕ ਪਹੁੰਚੇ ਨੇ। ਤਾਂ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਕੀ ਬਣੇ ਹੋਏ ਨੇ ਕਿ ਪਠਾਨਕੋਟ ਦੇ ਵਾਲੇ ਪਾਸੇ ਜ਼ਿਆਦਾ, ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਫਿਰੋਜ਼ਪੁਰ ਏਰੀਆ ਹੋ ਗਿਆ, ਫਾਜ਼ਿਲਕਾ ਏਰੀਆ ਹੋ ਗਿਆ, ਜਿੱਥੇ ਵੇਖੋ ਕਿ ਕਿੰਨਾ ਪਾਣੀ ਆ ਗਿਆ। ਉੱਥੇ ਪਿੰਡਾਂ ਦੇ ਪਿੰਡ ਡੁੱਬ ਚੁੱਕੇ ਆ, ਪਸ਼ੂ ਵਿਚਾਰੇ ਡੁੱਬ ਚੁੱਕੇ ਆ, ਬਹੁਤ ਸਾਰੀਆਂ ਮੌਤਾਂ। ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਰਹੇ ਨੇ ਕਿ ਜਿਹੜਾ ਫਿਰ ਬੜੀ ਤੇਜ਼ ਬਾਰਿਸ਼ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਸੁਬਾਹ 3 ਵਜੇ ਤੋਂ ਬਾਰਿਸ਼ ਸ਼ੁਰੂ ਹੋ ਕੇ ਹੁਣ ਤੱਕ ਜਿਹੜੀ ਬਾਰਿਸ਼ ਹੈ ਉਹ ਚੱਲਣੀ, ਜਿਹਦੇ ਕਰਕੇ ਤਕਰੀਬਨ ਪਾਣੀ ਜਿਹੜਾ ਸੜਕਾਂ 'ਤੇ ਬੜਾ, ਇੰਨੇ ਕੁ ਮੀਂਹ ਦੇ ਨਾਲ ਪਾਣੀ ਬਹੁਤ ਜ਼ਿਆਦਾ ਹੋ ਗਿਆ ਅਤੇ ਜੇ ਇੱਕ ਦਿਨ ਪੂਰਾ ਮੀਂਹ ਪਊਗਾ ਤਾਂ ਮੈਨੂੰ ਲੱਗਦਾ ਕਿ ਡੁੱਬਣ ਦੇ ਚਾਂਸ ਹੈਗੇ ਆ, ਡੁੱਬ ਸਕਦਾ ਪੰਜਾਬ। ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਇੱਕ ਲਾਈਕ ਜ਼ਰੂਰ ਕਰੋ, ਲਾਈਕ ਕਮੈਂਟ ਕਰਕੇ ਦੱਸੋ ਕਿ ਤੁਸੀਂ ਪੰਜਾਬ ਦੀ ਤੰਦਰੁਸਤੀ, ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਦੇ ਹੋ ਕਿ ਡੁੱਬਦਾ ਪੰਜਾਬ ਹੀ ਵੇਖਣਾ ਚਾਹੁੰਦੇ ਹੋ। ਜੇ ਤੁਸੀਂ ਚੜ੍ਹਦੀ ਕਲਾ ਚਾਹੁੰਦੇ ਹੋ, ਪੰਜਾਬ ਦੀ ਸਾਰੇ ਵੀਰਾਂ ਭੈਣਾਂ ਦੀ ਚੜ੍ਹਦੀ ਕਲਾ ਚਾਹੁੰਦੇ ਹੋ, ਤਾਂ ਇੱਕ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ। ਤੁਹਾਡੇ ਇੱਕ ਲਾਈਕ ਅਤੇ ਕਮੈਂਟ ਦੇ ਨਾਲ ਉਤਸ਼ਾਹ ਮਿਲਦਾ ਸਾਨੂੰ ਵੀ, ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਤੁਸੀਂ ਸਾਡੀਆਂ ਗੱਲਾਂ ਨੂੰ ਸੁਣਦੇ ਹੋ, ਸਾਡੇ ਵਿਚਾਰ ਸੁਣਦੇ ਹੋ, ਤਾਂ ਉਹਦੇ ਨਾਲ ਸਾਨੂੰ ਵੀ ਇੱਕ ਪ੍ਰੇਰਨਾ ਮਿਲਦੀ ਹੈ, ਅਸੀਂ ਵੀ ਉਤਸ਼ਾਹਿਤ ਹੋ ਕੇ ਜਿਹੜਾ ਤੁਹਾਡੇ ਨਾਲ ਜੁੜਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਪਰ ਜੋ ਮੌਜੂਦਾ ਹਾਲਾਤ ਇਹ ਬਣੇ ਹੋਏ ਨੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਆ ਜਿਹੜੇ ਉਹ ਤਕਰੀਬਨ ਡੁੱਬ ਚੁੱਕੇ ਨੇ, ਬਹੁਤ ਸਾਰੀਆਂ ਜਾਨਾਂ ਵੀ ਜਿਹੜੀਆਂ ਜਾ ਚੁੱਕੀਆਂ ਨੇ, ਬਹੁਤ ਬਜ਼ੁਰਗ, ਵਡੇਰੀ ਉਮਰ ਦੇ, ਹੈ ਨਾ, ਹੋਰ ਪਸ਼ੂ ਪੰਛੀ ਸਾਰੇ ਆਪਣੇ ਜਿਹੜੇ ਬੇਘਰ ਹੋ ਚੁੱਕੇ ਨੇ। ਪੰਛੀ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਸੀ, ਜਾਨਵਰ ਜਿਹੜੇ ਜੰਗਲਾਂ 'ਚ ਰਹਿੰਦੇ ਸੀ, ਉਹਨਾਂ ਨੂੰ ਜੰਗਲਾਂ ਵਿੱਚੋਂ ਦੂਰ ਜਾਣਾ ਪਿਆ, ਉਹਨਾਂ ਇਨਸਾਨਾਂ ਨੂੰ ਆਪਦੇ ਘਰ ਬਾਰ ਛੱਡਣੇ ਪਏ। ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਤਕਰੀਬਨ ਖਰਾਬ ਹੋ ਗਈਆਂ ਅਤੇ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ। ਹਾਂਜੀ, ਬਿਲਕੁਲ ਜੀ। ਹਾਂਜੀ, ਹਾਂਜੀ, ਹਾਂਜੀ ਚੌਧਰੀ ਸਾਹਿਬ, ਹਾਂਜੀ। ਹਾਂਜੀ ਚੌਧਰੀ ਸਾਹਿਬ, ਹਾਂਜੀ। ਤੁਸੀਂ ਕਿਹੜੇ ਏਰੀਏ ਤੋਂ ਹੋ ਜੀ? ਚੌਧਰੀ ਸਾਹਿਬ, ਕਿਹੜੇ ਏਰੀਏ ਤੋਂ ਤੁਸੀਂ? ਕਿਹੜਾ ਏਰੀਆ ਤੁਹਾਡਾ? ਬਾਰਿਸ਼ ਕਿੰਨੀ ਕੁ ਆ ਤੁਹਾਡੇ ਵਾਲੇ ਪਾਸੇ? ਤੁਸੀਂ ਤਾਂ ਜਿਹੜੇ ਜਾਣੇ ਜਾਂ ਦੇਖ ਰਹੇ ਹੋ ਜੀ, ਦੱਸੋ ਕਿਹੜੇ ਏਰੀਏ ਤੋਂ ਤੁਸੀਂ, ਤੁਹਾਡੀ ਸਾਈਡ ਕਿੰਨੀ ਕੁ ਬਾਰਿਸ਼ ਹੋ ਰਹੀ ਹੈ, ਕਿੱਦਾਂ ਦਾ ਮਾਹੌਲ ਹੈ, ਤਾਂ ਜੋ ਜਿਹੜਾ ਅਸੀਂ ਹਰ ਇੱਕ ਨੂੰ ਅਲਰਟ ਕਰ ਸਕੀਏ ਕਿ ਆਹ ਜਿਹੜਾ ਏਰੀਏ ਹੈਗੇ ਨੇ, ਇਹ ਹੜ੍ਹ ਪੀੜਤ ਨੇ, ਤਾਂ ਕਿ ਤੁਹਾਡੇ ਤੱਕ ਜੇ ਕੋਈ ਲੋੜੀਂਦਾ ਹੈਗਾ ਤਾਂ ਉਹਦੇ ਤੱਕ ਕੋਈ ਦਾਲ, ਫੁਲਕਾ, ਆਟਾ ਪਹੁੰਚ ਸਕੇ। ਉਹਦੇ ਕਰਕੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਆਪਣੇ ਕਮੈਂਟ ਦੇ ਵਿੱਚ ਮੈਸੇਜ ਕਰਕੇ ਜ਼ਰੂਰ ਦੱਸੋ ਕਿ ਕਿਹੜੇ ਏਰੀਏ ਤੋਂ ਤੁਸੀਂ, ਤੁਹਾਡਾ ਏਰੀਆ ਸੇਫ ਹੈ, ਕੋਈ ਕਿਸੇ ਨੂੰ ਕੋਈ ਸਮੱਸਿਆ ਤਾਂ ਨਹੀਂ, ਪ੍ਰੋਬਲਮ ਤਾਂ ਨਹੀਂ। ਜੇ ਕਿਸੇ ਨੂੰ ਕੋਈ ਹੈਗੀ ਹੈ ਤਾਂ ਪਲੀਜ਼ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਤੁਹਾਡੇ ਏਰੀਏ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਹੈਲਪ ਕੀਤੀ ਜਾ ਸਕੇ, ਕਿਉਂਕਿ ਸਾਡੇ ਸ਼ਹਿਰਾਂ ਤੋਂ ਬੜੀਆਂ ਟਰਾਲੀਆਂ, ਬੜੀਆਂ ਗੱਡੀਆਂ, ਆਮ ਆਦਮੀ ਪਾਰਟੀ ਦੇ ਕੁਛ ਉਮੀਦਵਾਰ, ਵਲੰਟੀਅਰ ਜਿਹੜੇ ਉਹ ਤੁਰੇ ਨੇ। ਤਾਂ 4 ਤਰੀਕ ਨੂੰ ਫਿਰ ਇੱਕ ਵਾਰ ਹੜ੍ਹ ਪੀੜਤਾਂ ਦੇ ਲਈ ਜਿਹੜੀ ਗੱਡੀ ਰਵਾਨਾ ਹੋਣੀ ਹੈ ਰਸਦ ਦੀ, ਜਿਹਦੇ ਵਿੱਚ ਲੰਗਰ ਪ੍ਰਸ਼ਾਦਾ ਜਾਂ ਹੋਰ ਜਿਹੜੀਆਂ ਡੇਲੀ ਰੂਟੀਨ ਦੀਆਂ ਵਰਤੋਂ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਗੱਡੀ ਇੱਕ ਰਵਾਨਾ ਹੋਣੀ ਹੈ। ਉਹਨਾਂ ਦੀ ਇੱਕ ਗੱਡੀ ਹੋਰ ਰਵਾਨਾ ਹੋਣੀ ਹੈ ਜੀ ਪਿੰਡਾਂ ਸ਼ਹਿਰਾਂ ਦੇ ਵਿੱਚ। ਤੁਸੀਂ ਕਿਹੜੇ ਏਰੀਏ ਤੋਂ ਹੋ ਜੀ? ਤੁਹਾਡਾ ਏਰੀਆ ਕਿਹੜਾ ਹੈ? ਤੁਹਾਡੇ ਵਾਲੇ ਪਾਸੇ ਬਾਰਿਸ਼ ਕਿਵੇਂ ਹੈ? ਹਾਂਜੀ ਦੋਸਤੋ, ਦੱਸੋ ਜਲਦੀ ਜਲਦੀ ਕਿਹੜੇ ਪਾਸਿਓਂ ਤੁਸੀਂ? ਠੀਕ ਹੈ ਜੀ ਚੌਧਰੀ ਸਾਹਿਬ, ਸਮਝ ਗਿਆ ਤੁਹਾਡੀ ਗੱਲ ਮੈਂ। ਸਮਝ ਗਿਆ ਤੁਹਾਡੀ ਗੱਲ, ਸਮਝ ਗਿਆ ਜੀ। ਜਿਹੜੇ ਜਿਹੜੇ ਹੜ੍ਹ ਪੀੜਤਾਂ ਦੀ ਚੜ੍ਹਦੀ ਕਲਾ ਚਾਹੁੰਦੇ ਨੇ, ਉਹ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣ, ਤਾਂ ਜੋ ਸਾਡੇ ਜਿਹੜੇ ਹੜ੍ਹ ਪੀੜਤ ਨੇ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਆਓ ਉਹਨਾਂ ਦੀ ਅਰਦਾਸ ਕਰੀਏ। ਜੇ ਤੁਸੀਂ ਉਹਨਾਂ ਦੀ ਚੜ੍ਹਦੀ ਕਲਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਪਰਮਾਤਮਾ ਚੜ੍ਹਦੀਆਂ ਕਲਾ ਬਖਸ਼ੇ ਸਭ ਨੂੰ, ਕਿਉਂਕਿ ਅਜਿਹੇ ਬਾਰਿਸ਼ ਦੇ ਵਿੱਚ ਤਾਂ ਜਿਹੜੀਆਂ ਚੰਗੀਆਂ ਚੰਗੀਆਂ ਮਕਾਨ ਦੀਆਂ ਛੱਤਾਂ ਨੇ, ਉਹਨਾਂ ਦਾ ਵੀ ਕੋਈ ਭਰੋਸਾ ਨਹੀਂ। ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਹਰ ਇੱਕ 'ਤੇ ਚੜ੍ਹਦੀ ਕਲਾ ਬਖਸ਼ੇ, ਹਰ ਇੱਕ ਪਰਿਵਾਰ 'ਤੇ, ਬੱਚਿਆਂ 'ਤੇ, ਹਰ ਇੱਕ 'ਤੇ ਜਿਹੜੀ ਚੜ੍ਹਦੀ ਕਲਾ, ਕਿਸੇ 'ਤੇ ਕੋਈ ਆਂਚ ਨਾ ਆਵੇ। ਆਪਾਂ ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਇੰਨੇ ਮੌਸਮ ਖਰਾਬ ਦੇ ਕਰਕੇ, ਨੀਹਾਂ ਦੇ ਵਿੱਚ ਪਾਣੀ ਜਾਣ ਕਰਕੇ, ਕੰਧਾਂ ਬੈਠਣ ਕਰਕੇ, ਮਕਾਨਾਂ ਦਾ ਕੁਛ ਨਹੀਂ ਪਤਾ। ਆਓ ਸਾਰੇ ਅਰਦਾਸ ਕਰੀਏ ਅਸੀਂ ਸਾਰੇ ਲਈ, ਹਰ ਇੱਕ ਲਈ ਅਰਦਾਸ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਆਪਾਂ। ਆਓ ਸਾਰੇ ਅਰਦਾਸ ਕਰੀਏ ਜੀ। ਬਿਲਕੁਲ ਜੀ ਬਿਲਕੁਲ। ਚੌਧਰੀ ਸਾਹਿਬ, ਤੁਸੀਂ ਕਿੱਥੋਂ, ਕਿਹੜਾ ਕਿਹੜਾ ਏਰੀਆ ਤੁਹਾਡਾ ਚੌਧਰੀ ਸਾਹਿਬ? ਕਿਹੜੇ ਸ਼ਹਿਰ ਪਿੰਡ ਤੋਂ ਆ ਤੁਸੀਂ? ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ ਤੁਹਾਡਾ ਚੌਧਰੀ ਸਾਹਿਬ? Okay okay. Hi hi Ronaldo Sahib, hi. Okay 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 okay, ਠੀਕ ਹੈ ਜੀ। ਤੁਹਾਡੇ ਵਾਲੇ ਪਾਸੇ ਬਾਰਿਸ਼ ਕਿਵੇਂ ਹੈ ਜੀ? ਕਿੰਨਾ ਕੁ ਪਾਣੀ ਹੈ ਜਾਂ ਮਾਹੌਲ ਠੀਕ ਨੇ, ਜਾਂ ਤੁਹਾਡੇ ਵਾਲੇ ਪਾਸੇ ਵੀ ਬਾਰਿਸ਼ ਹੈ ਜ਼ਿਆਦਾ? ਜਿਵੇਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਕਈ ਪਿੰਡ ਜਿਹੜੇ ਨੇ ਉਹ ਡੁੱਬ ਚੁੱਕੇ ਨੇ, ਤਾਂ ਤੁਹਾਡੇ ਵਾਲੇ ਪਾਸੇ ਕਿੰਨੀ ਕੁ ਬਾਰਿਸ਼ ਹੈ? ਤੁਹਾਡੇ ਵਾਲੇ ਪਾਸੇ ਕਿੰਨੀ ਕੁ ਬਾਰਿਸ਼ ਹੈ, ਕਿੱਦਾਂ ਦਾ ਮਾਹੌਲ ਹੈ ਜੀ? ਚੌਧਰੀ ਸਾਹਿਬ, ਤੁਹਾਡੇ ਵਾਲੇ ਪਾਸੇ ਕਿੱਦਾਂ ਦਾ ਮਾਹੌਲ ਹੈ? ਓਕੇ ਜੀ ਓਕੇ। ਕਦੇ ਚੜ੍ਹਦਾ ਪੰਜਾਬ, ਕਦੇ ਲਹਿੰਦਾ ਪੰਜਾਬ। ਸਾਡੇ ਸਾਈਡ ਸਹੀ ਹੈ ਅਜੇ ਤੱਕ, ਪਰ ਜੇ ਹੁਣ ਬਾਰਿਸ਼ ਜ਼ਿਆਦਾ ਹੋਈ ਤਾਂ ਫਸਲਾਂ ਖਰਾਬ ਹੋਣਗੀਆਂ। ਹਾਂ, ਇਹ ਤਾਂ ਹੈ ਜੀ। ਉਹ ਕਦੇ ਚੜ੍ਹਦਾ ਪੰਜਾਬ, ਕਦੇ ਲਹਿੰਦਾ ਪੰਜਾਬ, ਕਦੇ ਡੁੱਬਦਾ ਪੰਜਾਬ।
ਪਰ ਜੈਕਾਰੇ ਲਾ ਕੇ ਤਰਦਾ ਪੰਜਾਬ, ਤਰਦਾ ਪੰਜਾਬ। ਕਦੇ ਡੁੱਬਦਾ ਪੰਜਾਬ, ਕਦੇ ਚੜ੍ਹਦਾ ਪੰਜਾਬ, ਕਦੇ ਡੁੱਬਦਾ ਪੰਜਾਬ, ਕਦੇ ਚੜ੍ਹਦਾ ਪੰਜਾਬ, ਕਦੇ ਲਹਿੰਦਾ ਪੰਜਾਬ, ਕਦੇ ਚੜ੍ਹਦਾ ਪੰਜਾਬ। ਪਰ ਜੈਕਾਰੇ ਲਾ ਕੇ, ਜੈਕਾਰੇ ਲਾ ਕੇ ਮੈਨੂੰ ਲੱਗੇ ਉੱਠਦਾ ਪੰਜਾਬ, ਜੈਕਾਰੇ ਲਾ ਕੇ ਲੱਗੇ ਮੈਨੂੰ ਉੱਠਦਾ ਪੰਜਾਬ। ਬਾਈ ਦੇਖੋ ਕਿ ਪੰਜਾਬ ਦੇ ਵਿੱਚ ਕਦੇ ਚੜ੍ਹਦਾ ਪੰਜਾਬ, ਕਦੇ ਉੱਠਦਾ ਪੰਜਾਬ, ਕਦੇ ਲਹਿੰਦਾ ਪੰਜਾਬ, ਕਦੇ ਡੁੱਬਦਾ ਪੰਜਾਬ। ਪਰ ਪੰਜਾਬ ਦੇ ਵਿੱਚ ਜੈਕਾਰੇ ਲਾ ਲਾ ਕੇ ਲੋਕ ਪੰਜਾਬ ਦੀਆਂ ਹਰ ਇੱਕ ਮੁਸੀਬਤਾਂ ਨਾਲ ਲੜ ਕੇ ਉਹਨਾਂ ਮੁਸੀਬਤਾਂ 'ਚੋਂ ਬਾਹਰ ਨਿਕਲ ਜਾਂਦੇ ਨੇ। ਤਾਂ ਵੀ ਪੰਜਾਬੀਆਂ ਨੂੰ ਲੋਕ ਲਾਈਕ ਕਰਕੇ ਰਾਜੀ ਨਹੀਂ, ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਰਾਜੀ ਨਹੀਂ ਲੋਕ ਪੰਜਾਬੀਆਂ ਨੂੰ। ਜਿਹੜੇ ਮਤਲਬ ਚਲੋ ਆਪਾਂ ਨੂੰ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਜਿਹੜੇ ਚੰਗਾ ਕੰਟੈਂਟ ਨਹੀਂ ਦਿੰਦੇ ਲੋਕ ਉਹਨਾਂ ਨੂੰ ਲਾਈਕ ਕਰਦੇ ਆ। ਜਿਹੜੇ ਲੋਕ ਚੰਗਾ ਕੰਟੈਂਟ ਨਹੀਂ ਦਿੰਦੇ ਲੋਕ ਉਹਨਾਂ ਦੀਆਂ ਵੀਡੀਓਜ਼ ਨੂੰ ਲਾਈਕ ਕਰਦੇ ਆ, ਪਰ ਪੰਜਾਬੀ ਵੀਰਾਂ ਨੂੰ ਕਦੇ ਲਾਈਕ ਨਹੀਂ ਕਰਦੇ। ਜੇ ਪੰਜਾਬੀ ਪੰਜਾਬੀ ਦੀ ਮਦਦ ਕਰਨ, ਪੰਜਾਬੀ ਪੰਜਾਬੀ ਨੂੰ ਸਪੋਰਟ ਕਰਨ, ਤਾਂ ਪੰਜਾਬੀ ਵੀਰ ਸਾਡੇ ਭੁੱਖੇ ਨਾ ਮਰਨ, ਸਾਡੇ ਪੰਜਾਬੀ ਲੋਕ ਜਿਹੜੇ ਭੀਖ ਨਾ ਮੰਗਣ, ਉਹ ਕਿਸੇ ਅੱਗੇ ਹੱਥ ਨਾ ਅੱਡਣ, ਜੇ ਸਾਡੇ ਪੰਜਾਬੀ ਪੰਜਾਬੀ ਨੂੰ ਸਪੋਰਟ ਕਰਦੇ ਹੋਣ ਤਾਂ। ਪਰ ਨਹੀਂ, ਬੜਾ ਮੁਸ਼ਕਿਲ ਕੰਮ ਆ, ਪੰਜਾਬੀ ਪੰਜਾਬੀ ਨੂੰ ਸਪੋਰਟ ਨਹੀਂ ਕਰਕੇ ਰਾਜੀ। ਇਹੀ ਹੈ ਵੀ ਅੱਗੇ ਨਾ ਲੰਘ ਜੇ ਕਿਤੇ। ਤਾਂ ਲਾਈਕ ਕਰਨਾ ਤਾਂ ਜ਼ਰੂਰੀ ਆ। ਲਾਈਕ, ਇੱਕ ਲਾਈਕ, ਇੱਕ ਲਾਈਕ ਤਾਂ ਜ਼ਰੂਰ ਬਣਦਾ ਜੀ। ਚਲੋ ਠੀਕ ਹੈ ਜੀ, ਬਾਏ ਬਾਏ। ਤੁਸੀਂ ਕੋਈ ਗੱਲਬਾਤ ਤਾਂ ਕਰਦੇ ਨਹੀਂ, ਕੋਈ ਗੱਲਬਾਤ ਨਹੀਂ ਕਰਦੇ, ਕੋਈ ਕਮੈਂਟ ਦੇ ਵਿੱਚ ਕੋਈ ਰਿਪਲਾਈ ਨਹੀਂ ਆਉਂਦਾ, ਕੋਈ ਮੈਸੇਜ ਨਹੀਂ ਆਉਂਦਾ। ਆਪਾਂ ਇੱਥੇ ਲਾਈਵ ਐਂਡ ਕਰਦੇ ਹਾਂ। ਧਾਲੀਵਾਲ ਆ ਜੀ, ਧਾਲੀਵਾਲ, ਧਾਲੀਵਾਲ।
ਧਾਲੀਵਾਲ ਆ ਜੀ, ਧਾਲੀਵਾਲ। ਧਾਲੀਵਾਲ ਆ ਚੌਧਰੀ ਸਾਹਿਬ, ਧਾਲੀਵਾਲ। Okay okay. ਨਹੀਂ ਵੀਰੇ, ਮੈਂ ਧਿਆਨ ਨਹੀਂ ਦਿੱਤਾ ਤੁਹਾਡੇ ਵੱਲ, ਮੇਰੇ ਧਿਆਨ ਤੋਂ ਬਾਹਰ ਚਲਾ ਗਿਆ ਵੀਰੇ। ਜੇ ਤੁਸੀਂ ਵੀ ਹੜ੍ਹ ਪੀੜਤਾਂ ਦੇ ਲਈ ਚੜ੍ਹਦੀ ਕਲਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਤੁਸੀਂ ਵੀ ਚਾਹੁੰਦੇ ਹੋ ਕਿ ਹੜ੍ਹ ਪੀੜਤ ਜਿਹੜੇ ਆਪਣਾ ਵੀਰੇ ਫਰੀਦਕੋਟ ਪੰਜਾਬ। ਜੇ ਵੀਰੇ ਤੁਸੀਂ ਤੰਦਰੁਸਤੀ ਚਾਹੁੰਦੇ ਹੋ ਉਹਨਾਂ ਲਈ ਤਾਂ ਵਾਹਿਗੁਰੂ ਜ਼ਰੂਰ ਲਿਖੋ ਕਮੈਂਟ ਦੇ ਵਿੱਚ। 8 ਜਾਣੇ ਦੇਖ ਰਹੇ ਨੇ ਤਾਂ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖੋ। ਕਮੈਂਟ ਕਰੋ ਵੀਰੇ। 6 ਜਾਣੇ ਰਹਿ ਗਏ। ਬਾਬਾ ਦੀਪ ਸਿੰਘ ਸੰਧੂ ਜੱਟ, ਭਗਤ ਸਿੰਘ ਸੰਧੂ, ਬਾਬਾ ਦੀਪ ਸਿੰਘ ਸੰਧੂ ਜੱਟ। ਹੁਣ ਤਾਂ ਸੱਚੀ ਉਹੀ ਗੱਲ ਹੋਈ ਪਈ ਆ ਨਾ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕਿੰਨੀ ਵਾਰ ਕਰੋ।
ਹੁਣੇ ਵੀਰੇ 1 ਮਿੰਟ ਬੈਕ। ਸੌਰੀ ਜੀ, 2 ਮਿੰਟ ਮੈਨੂੰ ਕੰਮ ਪੈ ਗਿਆ ਸੀ। ਸੋ ਆਓ ਆਪਾਂ ਅਰਦਾਸ ਬੇਨਤੀ ਕਰੀਏ ਕਿ ਜਿਹੜੇ ਹੜ੍ਹ ਪੀੜਤ ਨੇ, ਪ੍ਰਮਾਤਮਾ ਅੱਗੇ ਅਰਦਾਸ ਕਰੀਏ ਚੜ੍ਹਦੀ ਕਲਾ ਵਾਸਤੇ। ਆਓ ਆਪਾਂ 10 ਮਿੰਟ ਦੀ, 10 ਤੋਂ 15 ਮਿੰਟ ਦੀ ਜਿਹੜੀ ਹਾਜ਼ਰੀ ਆ ਲਵਾਉਣੇ ਆ। ਅੱਜ ਐਤਵਾਰ ਆ ਅਤੇ ਬਾਬਾ ਦੀਪ ਸਿੰਘ ਜੀ ਜਿਹੜਾ ਚੁਪਹਿਰਾ, ਉਹ ਵੀ ਅੰਮ੍ਰਿਤਸਰ ਦਰਬਾਰ, ਅੰਮ੍ਰਿਤਸਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਿੰਨੇ ਵੀ ਨੇ, ਉੱਥੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਹਾਂ। ਚੁਪਹਿਰਾ ਸਾਹਿਬ ਜਿਹੜਾ ਉਹ ਸਟਾਰਟ ਹੁੰਦਾ ਕਿਤੇ 12 ਵਜੇ, ਕਿਤੇ 1 ਵਜੇ, ਕਿਤੇ 2 ਵਜੇ। ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਜਿਹੜਾ ਸਮਾਂ ਉਹ ਨਿਸ਼ਚਿਤ ਕੀਤਾ ਗਿਆ। ਤਾਂ ਆਓ ਅਸੀਂ ਉਹਨਾਂ ਹੜ੍ਹ ਪੀੜਤਾਂ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੀ ਸੁੱਖ ਸਾਂਦ ਦੇ ਲਈ ਆਓ ਆਪਾਂ 10 ਮਿੰਟ ਜਿਹੜੀ ਵਾਹਿਗੁਰੂ ਸਿਮਰਨ ਦੇ ਨਾਲ ਹਾਜ਼ਰੀ ਲਵਾਈਏ, ਤਾਂ ਜੋ ਬਾਬਾ ਦੀਪ ਸਿੰਘ ਜੀ ਉਹਨਾਂ ਹੜ੍ਹ ਪੀੜਤਾਂ ਨੂੰ ਏਡੀ ਵੱਡੀ ਸਮੱਸਿਆ ਦੇ ਵਿੱਚੋਂ ਕੱਢ ਸਕਣ, ਉਹਨਾਂ ਨੂੰ ਮੁਕਤ ਕਰ ਸਕਣ। ਤਾਂ ਆਓ ਸਾਰੇ ਰਲ ਕੇ ਆਪਾਂ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਆਓ 10 ਤੋਂ 15 ਮਿੰਟ ਜਿਹੜਾ ਆਪਾਂ ਉਹ ਅਕਾਲ ਪੁਰਖ ਨਾਲ ਜੁੜੀਏ, ਧੰਨ ਬਾਬਾ ਦੀਪ ਸਿੰਘ ਜੀ ਦਾ ਸਿਮਰਨ ਕਰੀਏ, ਤਾਂ ਜੋ ਉਹ ਹੜ੍ਹ ਪੀੜਤਾਂ ਦੀ ਅਰਦਾਸ ਆਪਾਂ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਤਾਂ ਜੋ ਸਾਰੀ ਜਿਹੜੀ ਖਲਕਤ ਹੈ, ਕਲਯੁੱਗ ਦਾ ਜਿਹੜਾ ਰਾਜ ਚੱਲਦਾ ਪਿਆ ਅਤੇ ਪਰ ਕਲਯੁੱਗ ਦੇ ਰਾਜ ਦੇ ਵਿੱਚ ਜਿਹੜਾ ਪਹਿਰਾ ਉਹ ਵੀ ਗੁਰੂ ਨਾਨਕ ਦਾ, ਬਾਬਾ ਦੀਪ ਸਿੰਘ ਜੀ ਦਾ ਹੈਗਾ। ਅਤੇ ਆਓ ਆਪਾਂ 10 ਕੁ ਮਿੰਟ ਦੀ ਹਾਜ਼ਰੀ ਲਵਾਈਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਔਖਾ ਰਾਹ ਇਹ ਪਰਮਾਤਮਾ ਦੇ ਲੜ ਲੱਗਣਾ। ਤਾਂ ਕੋਈ ਵੀਰ ਭੈਣ, ਕੋਈ ਕਿਸੇ ਨੇ ਕਮੈਂਟ ਦੇ ਵਿੱਚ ਅਜੇ ਤੱਕ ਵਾਹਿਗੁਰੂ ਤੱਕ ਨਹੀਂ ਲਿਖਿਆ। ਇਹਦਾ ਮਤਲਬ ਅਸੀਂ ਹੜ੍ਹ ਪੀੜਤਾਂ ਦੀ ਅਰਦਾਸ ਨਹੀਂ ਚਾਹੁੰਦੇ, ਉਹਨਾਂ ਲਈ ਸੁੱਖ ਸ਼ਾਂਤੀ ਨਹੀਂ ਚਾਹੁੰਦੇ ਅਸੀਂ। ਕਮੈਂਟ ਦੇ ਵਿੱਚ ਇੱਕ ਵਾਰ ਵੀ ਕਿਸੇ ਨੇ ਵਾਹਿਗੁਰੂ ਨਹੀਂ ਲਿਖਿਆ। ਚਲੋ ਧੰਨਵਾਦ ਸਾਰਿਆਂ ਦਾ ਜੀ। ਕੋਈ ਗੱਲਬਾਤ ਨਹੀਂ ਕਰਦਾ ਕੋਈ, ਸਾਰੇ ਚੁੱਪ ਬੈਠੇ ਨੇ ਜਿੰਨੇ ਵੀ ਨੇ। ਤੋ ਆਪਾਂ ਮਿਲਦੇ ਹਾਂ, ਕੋਈ ਗੱਲਬਾਤ ਹੀ ਨਹੀਂ ਕਰਦਾ ਫਿਰ ਲਾਈਵ ਬੈਠਣ ਦਾ ਕੀ ਫਾਇਦਾ? ਜੇ ਕੋਈ ਗੱਲਬਾਤ ਕਰੇ ਤਾਂ ਫਿਰ ਹੀ ਹੈ ਨਾ। ਸਾਰੇ ਚੁੱਪ ਕਰਕੇ ਬੈਠੇ ਨੇ, ਕੋਈ ਗੱਲਬਾਤ ਕਰੋਗੇ ਤਾਂ ਫੇਰ ਹੀ ਹੈ ਫਾਇਦਾ ਲਾਈਵ ਆਉਣ ਦਾ, ਨਹੀਂ ਤਾਂ ਕੋਈ ਫਾਇਦਾ ਹੀ ਨਹੀਂ ਗਾ। ਤੁਸੀਂ ਦੱਸਦੇ ਨਹੀਂ ਕਿਹੜਾ ਏਰੀਆ ਤੁਹਾਡਾ, ਤੁਹਾਡੇ ਪਾਸੇ ਕਿੱਦਾਂ ਦਾ ਮਾਹੌਲ ਹੈ, ਕੀ ਸ਼ਾਂਤੀ ਹੈ, ਕੋਈ ਪਾਣੀ ਜਾਂ ਕੋਈ ਹੜ੍ਹ, ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਤਾਂ ਨਹੀਂ ਤੁਸੀਂ ਜੂਝ ਰਹੇ।
ਦੱਸੋ ਜੀ, ਕਿਸੇ ਤੁਹਾਡੇ ਏਰੀਏ 'ਚ ਕਿੱਦਾਂ ਦਾ ਮਾਹੌਲ ਹੈ? ਬਾਰਿਸ਼ ਤੋਂ ਬਚੇ ਹੋ? ਇਹੀ ਸਮੱਸਿਆ ਹੈ ਸਾਡੇ ਪੰਜਾਬੀਆਂ ਦੀ, ਸਪੋਰਟ ਨਹੀਂ ਕਰਦੇ ਪੰਜਾਬੀ ਪੰਜਾਬੀ ਨੂੰ, ਹੈ ਨਾ। ਸਾਡੇ ਪੰਜਾਬ ਦੇ ਵਿੱਚ ਇਹਦੇ ਮਾਰਕੀਟ ਦੇ ਵਿੱਚ ਇੱਕ ਪੰਜਾਬੀ ਗੋਲ ਗੱਪਿਆਂ ਦੀ ਰੇਹੜੀ ਲਾ ਲੇ, ਉਹਦਾ ਕੰਮ ਨਹੀਂ ਚੱਲਦਾ। ਇੱਕ ਭਈਆ ਲਾ ਲੇ ਅਤੇ ਮੈਂ ਨਾ ਵੀ ਸਾਰੇ ਲੋਕ ਉਹ ਭਈਏ ਤੋਂ ਖਾਂਦੇ ਨੇ, ਭਾਵੇਂ ਉਹ ਮਤਲਬ ਉਵੇਂ ਤੰਬਾਕੂ ਖਾ ਖਾ ਕੇ, ਪਾਨ ਖਾ ਖਾ ਕੇ ਉਵੇਂ ਮਤਲਬ ਹੱਥ ਵੀ ਨਹੀਂ ਧੋਂਦਾ, ਤਾਂ ਵੀ ਭਈਆਂ ਦੀ ਰੇਹੜੀ 'ਤੇ ਹੀ ਭੀੜ ਜ਼ਿਆਦਾ ਹੈ। ਪੰਜਾਬੀ ਪੰਜਾਬੀ ਨੂੰ ਸਪੋਰਟ ਕਰਕੇ ਰਾਜੀ ਨਹੀਂ। ਇਹ ਗੱਲ YouTube 'ਤੇ ਲਾਈਵ ਹੋ ਕੇ ਵੀ ਫੀਲ ਹੁੰਦੀ ਹੈ। ਇੱਥੋਂ ਵੀ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ, ਜਦੋਂ ਲਾਈਵ ਹੁੰਦੇ ਹਾਂ ਆਪਾਂ, ਉਦੋਂ ਵੀ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਸਪੋਰਟ ਪੰਜਾਬੀ ਪੰਜਾਬੀ ਦੀ ਕਰਦੇ। ਲਾਈਵ ਹੋਣ ਤੋਂ ਬਾਅਦ ਵੀ ਇਹ ਪਤਾ ਲੱਗ ਜਾਂਦਾ।